ਖਾਲਸਾ waheguru ਜੀ ਫਤਿਹ। ਮੈਨੂੰ ਚਾਰ ਦਿਨ ਹੋ ਗਏ, ਪੰਜ ਦਿਨ ਬੰਦੇ ਰੋਜ਼ ਘਰੇ ਜਾਂਦੇ ਨੇ ਵੀ ਬੱਸ ਅੱਡੇ 'ਚ ਸਵੇਰੇ ਨਸ਼ਾ ਵਿਕਣ ਲੱਗ ਜਾਂਦਾ ਸਵੇਰੇ ਸਵਸਤੇ। ਆਹ ਆਟੋ ਵਾਲੇ ਖੜਦੇ ਨੇ ਔਰ ਇਹਨਾਂ 'ਚੋਂ ਆਟੋ ਵਾਲਿਆਂ 'ਚੋਂ ਵੀ ਤਿੰਨ ਚਾਰ ਸਿੰਘ ਗਏ ਨੇ, ਹੋਰ ਬੁੜੀਆਂ ਬੰਦੇ ਬੱਸ ਅੱਡੇ 'ਚ ਸਵੇਰੇ ਕਹਿੰਦੇ ਸੱਤ ਵਜੇ ਦੁਕਾਨਾਂ ਖੁੱਲ੍ਹ ਜਾਂਦੀਆਂ ਨੇ ਬੱਸ ਅੱਡੇ 'ਚ ਮੈਡੀਕਲ ਵਾਲੀਆਂ। ਤੂੰ ਜਾ ਕੇ ਦੇਖ, ਚਿੱਟਾ ਵੇਚਣ ਵਾਲੇ ਸ਼ਰੇਆਮ ਚਿੱਟਾ ਵੇਚਦੇ ਨੇ। ਚਲੋ ਮੈਂ ਜੀ ਕੱਲ੍ਹ ਵੀ ਆਇਆ ਦਿਨੇ ਨੌ ਵਜੇ, ਮੈਂ ਲੇਟ ਹੋ ਗਿਆ, ਪਰਸੋਂ ਵੀ ਤੁਰਿਆ ਫਿਰਿਆ ਸਾਰਾ ਦਿਨ। ਅੱਜ ਮੈਂ ਸਵੇਰੇ ਸੱਤ ਵਜੇ, ਸਾਢੇ ਸੱਤ ਵਜੇ ਦਾ ਆਇਆਗਾ। ਮੈਡੀਕਲ ਵਾਲੀਆਂ ਦੁਕਾਨਾਂ ਨਾ ਤਾਂ ਕੋਈ ਉਰੇ ਹਸਪਤਾਲ ਹੈ, ਸਾਰੀਆਂ ਫਾਟਕਾਂ ਨਾਲ ਖੁੱਲੀਆਂ ਨੇ, ਸਾਰੀਆਂ ਇੱਥੇ ਖੁੱਲੀਆਂ ਨੇ, ਲੈ ਕੇ ਸਟਿੰਗ ਜਵਾਕ ਐ ਤੁਰੇ ਫਿਰਦੇ ਨੇ ਮੈਡੀਕਲਾਂ ਦੇ, ਨਿੱਕੇ ਨਿੱਕੇ ਨਿਆਣੇ। ਜਾਂ ਉਹਨਾਂ ਦਾ ਕੀ ਕਸੂਰ ਆ ਖਾਣ ਪੀਣ ਵਾਲਿਆਂ ਦਾ? ਹੁਣ ਇਹ ਹਟਦੀ ਨਹੀਂ ਵੇਚਣੋਂ। ਜਿਹੜਾ ਮੈਨੂੰ ਅੜ ਗਿਆ ਮੈਂ ਹੁਣ ਛੱਡਦਾ ਨਹੀਂ ਆ, ਮੈਂ ਇਕੱਲਾ ਫਿਰਦਾ, ਨਾਲ ਬੰਦੇ ਹੋਰ ਜਿੱਧਰ ਮਰਜ਼ੀ ਹੋਣ, ਮੈਂ ਨਹੀਂ ਛੱਡਦਾ। ਹੁਣ ਮੈਂ ਗਾਟਾ ਲਾ ਕੇ ਸੁੱਟੂਗਾ ਜੇ ਨਾ ਹਟੇ ਵੇਚਣੋਂ। ਆਖਰੀ ਵਾਰ ਨੇ ਇਹਨਾਂ ਨੂੰ ਬਹੁਤ ਗੰਦ ਪਾਲਿਆ ਭੈਣ ਚੋਦਾਂ ਨੇ, ਹਟਦੇ ਨਹੀਂ ਸਾਲੇ ਕੁੱਤੇ। ਨਾ ਇਹਨਾਂ ਨੂੰ ਸ਼ਰਮ ਆਉਂਦੀ ਹੈ, ਨਾ ਲੈਣ ਵਾਲੇ ਤਾਂ ਹਟਦੇ, ਉਹ ਤਾਂ ਮਰੀਜ਼ ਹੈ, ਸਵੇਰੋਂ ਤਿਆਰ ਹੋ ਜਾਂਦੇ ਨੇ। ਤਾਂ ਉਰੇ ਕਿੰਨੇ ਤੁਰੇ ਫਿਰਦੇ ਨੇ ਜਵਾਕ ਨਿੱਕੇ ਨਿੱਕੇ, ਉਰੇ ਗੰਦ ਪਾਉਂਦੇ ਨੇ, ਅੱਡੇ 'ਚ ਆਸ਼ਕੀਆਂ ਕਰਦੇ ਨੇ। ਫਾਟਕਾਂ ਵਾਲੀਆਂ ਦੁਕਾਨਾਂ ਸਾਰੀਆਂ ਖੁੱਲੀਆਂ ਨੇ, ਉੱਥੇ ਵਿਕੀ ਜਾਂਦਾ ਸ਼ਰੇਆਮ ਚਿੱਟਾ ਵਿਕੀ ਜਾਂਦਾ ਕੱਲੀ ਕੱਲੀ ਗਲੀ। ਲੋਕਾਂ ਦੇ ਜਵਾਕ ਖਾ ਖਾ ਮਰੀ ਜਾਂਦੇ ਨੇ। ਇਹ ਸਾਲੇ ਖਸ ਖਸ ਦੀ ਖੇਤੀ ਕਰਾ ਨੇ ਸਾਨੂੰ, ਡੋਡੇ ਆਮ ਕਰਦੇ ਨੇ ਜਵਾਕਾਂ ਵਾਸਤੇ, ਲੋਕਾਂ ਦੇ ਖਾ ਲੈਣ ਠੀਕ ਹੋ ਜਾਣ। ਕਰ ਕਰਕੇ ਸਿਗਨੇਚਰ ਘੋੜੇ ਵੇਚ ਵੇਚ ਗੰਦ ਪਾ ਰੱਖਿਆ। ਆਖਰੀ ਵਾਰ ਨੰਗਾ ਜਿਹੜਾ ਮੈਨੂੰ ਅੜ ਗਿਆ ਮੈਂ ਬਖਸ਼ਦਾ ਨਹੀਂ। ਕੋਈ ਮਰਜ਼ੀ ਆ ਬੱਸ ਅੱਡੇ 'ਚ ਜਿੰਨਾ ਜਿਹੜਾ ਕੋਈ ਵੇਚਦਾ, ਮੈਨੂੰ ਨਹੀਂ ਪਤਾ ਕੌਣ ਵੇਚਦਾ, ਲੋਕ ਕਹਿੰਦੇ ਉਰੇ ਵੇਚਦਾ। ਉਹ ਬੰਦਾ ਸਵੇਰੇ ਆਇਆ ਨਹੀਂ ਜਿਹੜਾ ਕਹਿੰਦਾ ਸੀ ਮੈਂ ਲਿਆ ਕੇ ਦੇਊਂਗਾ। ਹੁਣ ਕਿਉਂ ਵਿਚਾਰਾ ਦਿਹਾੜੀਦਾਰ ਮਜ਼ਦੂਰ ਹੋਊਗਾ, ਉਹ ਕਹਿੰਦਾ ਮੈਂ ਲਿਆ ਕੇ ਦਊਂਗਾ ਬਾਈ ਸਵੇਰੇ ਆ ਜੀ। ਮੈਂ ਉਹਨੂੰ ਫੋਨ ਵੀ ਬਹੁਤ ਲਾਏ। ਚਲੋ ਉਹ ਤਾਂ ਕੱਲ੍ਹ ਨੂੰ ਵੇਚਣ ਵਾਲੇ ਕਾਹਨੂੰ ਫੜਦੇ ਨੇ। ਜੇ ਮੈਨੂੰ ਕੋਈ ਅੜ ਗਿਆ ਮੈਂ ਮੈਂ ਹੁਣ ਬਖਸ਼ਦਾ ਨਹੀਂ। ਉਤਰਨਗੇ ਸਵੇਰੇ ਬੱਸਾਂ ਤੋਂ ਆ ਕੇ ਲੈ ਕੇ ਜਾਂਦੇ ਨੇ ਬੱਸ ਅੱਡੇ ਦੇ ਬਾਹਰ, ਬੱਸ ਅੱਡੇ ਦੇ ਅੰਦਰ, ਫਾਟਕਾਂ ਤੇ ਸਾਰੀਆਂ ਦੁਕਾਨਾਂ ਖੁੱਲੀਆਂ ਨੇ ਸਵੇਰੇ ਸੱਤ ਵਜੇ। ਕੋਈ ਮੈਡੀਕਲ ਹਸਪੀਟਲ ਨਹੀਂ ਹੈਗਾ। ਅਮਲੀਆਂ ਦਾ ਭਰਮਾਰ ਹੈ ਉਰੇ, ਵੀ ਪੜ੍ਹਨ ਨਹੀਂ ਆਉਂਦੇ, ਵਾਸਤਾ ਨਹੀਂ, ਸਕੂਲ ਨਹੀਂ, ਕਾਲਜ ਨਹੀਂ। ਤੜਕੇ ਬੱਸਾਂ 'ਚ ਉਤਰਦੇ ਨੇ, ਪਿੰਡਾਂ 'ਚ ਆਉਂਦੇ ਨੇ, ਲੈ ਕੇ ਝੋਲੇ ਭਰ ਜਾਂਦੇ ਨੇ, ਜਾ ਕੇ ਪਿੰਡਾਂ 'ਚ ਵੇਚਦੇ ਨੇ। ਸਟਿੰਗ ਲੈ ਕੇ ਸ਼ਹਿਰ ਦੇ ਨਿੱਕੇ ਨਿੱਕੇ ਜਵਾਕ ਇਹਨਾਂ ਮੈਡੀਕਲਾਂ ਤੁਰੇ ਫਿਰਦੇ ਨੇ। ਜਿਹੜਾ ਵੇਚਦਾ ਹੋਇਆ ਮੈਂ ਗਲ ਵੱਢ ਕੇ ਲਿਜਾਊਂਗਾ, ਹੁਣ ਬਖਸ਼ਦਾ ਨਹੀਂ, ਲਾਈਵ ਕਰਕੇ ਵੱਢੂੰਗਾ, ਨਾਲੇ ਐ ਨਹੀਂ ਵੱਢਦਾ। ਹੁਣ ਮੈਂ ਕਿੰਨਾ ਚਿਰ ਲੜੀ ਜਾਵਾਂ ਲੋਕਾਂ ਪਿੱਛੇ, ਮੇਰੇ ਵੀ ਆਪ ਦੇ ਜਵਾਕ ਨੇ, ਹਟਦੇ ਨਹੀਂ ਸਾਲੇ ਵੇਚਣੋਂ। ਖਾਣ ਪੀਣ ਹਟਣ ਦਾ ਵੀ ਠੀਕ ਹੈ। ਉਹਨੂੰ ਸ਼ੇਅਰ ਕਰ ਦਿਓ, ਫੈਲਾ ਦਿਓ, ਇਹਨਾਂ ਨੂੰ ਪਤਾ ਲੱਗ ਜੇ ਵੀ ਇਹ ਹਟ ਜਾਣ। ਸਾਡੇ ਆਪ ਦੇ ਸ਼ਹਿਰ 'ਚ ਹੀ ਬਹੁਤ ਗੰਦ ਆ, ਪਹਿਲਾਂ ਇੱਥੋਂ ਸਾਫ਼ ਕਰਾਂਗੇ। ਲੈਣ ਵਾਲੇ ਵੀ ਨਹੀਂ ਹਟਦੇ, ਲੈਣ ਵਾਲਿਆਂ ਨੂੰ ਕੋਈ ਦਿੱਕਤ ਨਹੀਂ, ਜੇ ਕੋਈ ਲੈਂਦਾ ਇਹਨਾਂ ਨੂੰ ਦਿੰਦਾ ਮੈਂ ਦਸ ਹਜ਼ਾਰ ਰੁਪਈਆ ਇਨਾਮ ਦੇਊਂਗਾ, ਨਾਲੇ ਉਹਨਾਂ ਦਾ ਨਸ਼ਾ ਛਡਾਊਂਗਾ। ਮੈਨੂੰ ਸੰਪਰਕ ਕਰ ਲਿਓ। ਗੱਲ ਕਰ ਜਿਹੜਾ ਵੇਚਦਾ ਮੈਂ ਉਹਨੂੰ ਨਹੀਂ ਬਖਸ਼ਦਾ। ਜਿਹੜੇ ਕੋਈ ਰੇਹੜੀਆਂ ਵਾਲੇ, ਆਟੋ ਵਾਲੇ ਇਹਨਾਂ ਦਾ ਸਮਾਨ ਵੇਚਦੇ ਨੇ, ਉਹ ਵੀ ਹਟ ਜਾਣ। ਉਹਨਾਂ ਦਾ ਵੀ ਮੈਂ ਅੱਜ ਮਾਰਕਿੰਗ ਘਰ ਚੱਲਿਆ, ਜਿਹੜੇ ਆਟੋਆਂ ਤੇ ਰੇਹੜੀਆਂ ਦੇ ਸਮਾਨ ਵੇਚਦੇ ਨੇ। ਲੋਕ ਭੈਣ ਚੋ ਮਰੀਆਂ ਜ਼ਮੀਰਾਂ ਦੇ ਨੇ, ਸਾਹਮਣੇ ਨਸ਼ਾ ਵਿਕੀ ਜਾਂਦਾ, ਬੋਲਦੇ ਨੇ, ਚਾਰ ਮਾਰਨ ਡਾਂਗਾ, ਕੱਲ੍ਹ ਨੂੰ ਤੁਹਾਡੇ ਜਵਾਕ ਲੈਣਗੇ। ਤਾਂ waheguru ਜੀ ਖਾਲਸਾ, waheguru ਜੀ ਫਤਿਹ।
ਆਏ ਤਾਂ।
ਬੋਲ ਭਾਈ ਉਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਉੱਚੀ ਬੋਲੇ ਬਾਬੂ।
ਉਹ ਸਾਰੇ ਹੀ ਸਿੰਘਾਂ ਵੱਲੋਂ ਜੋ ਮਤਾ, ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਐਂਟੀ ਡਰੱਗ ਟੀਮ ਮਾਨਸਾ ਕਵਰਜ ਕਰ ਰਹੀ ਆ ਪਿੰਡਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਤੇ ਜਿੱਥੇ ਵੀ ਉਹਨਾਂ ਨੂੰ ਪਤਾ ਲੱਗਦਾ ਕੋਈ ਨਸ਼ਾ ਵੇਚਣ ਵਾਲਾ, ਤਾਂ ਉੱਥੇ ਜਾ ਕੇ ਨਸ਼ੇ ਨੂੰ ਰੋਕਿਆ ਜਾਂਦਾ।
ਅੱਗੇ ਆਈ
ਸੋ ਉਵੇਂ ਹੀ ਦਾਸ ਵੱਲੋਂ ਐਂਟੀ ਡਰੱਗ ਟੀਮ ਤਰਨਤਾਰਨ, ਉਹਨਾਂ ਵੱਲੋਂ ਵੀ ਇਹ ਨਾਲ ਰਲ ਕੇ ਉਪਰਾਲਾ ਕੀਤਾ ਜਾ ਰਿਹਾ ਹੈ। ਹੁਣ ਜੋ ਮਤਾ ਸਿੰਘਾਂ ਨੇ ਪਾਸ ਕੀਤਾ ਹੈ ਤੇ ਪਾਇਆ ਹੈ ਕਿ ਪਿੰਡ ਪਿੰਡ ਦੇ ਵਿੱਚ ਜਾ ਕੇ ਆਪਾਂ ਨਸ਼ੇ ਦੀ ਰੋਕਥਾਮ ਵਾਸਤੇ ਆਪਾਂ ਪਿੰਡਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਾਂਗੇ। ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਆਪਾਂ ਨੌਜਵਾਨੀ ਨੂੰ ਤੇ ਜੋ ਪਿੰਡਾਂ ਦੇ ਲੋਕ ਆ ਉਹਨਾਂ ਨੂੰ ਪ੍ਰੇਰਿਤ ਕਰਾਂਗੇ ਕਿ ਆਪਣੇ ਤੌਰ ਤੇ ਆਪਣੇ ਤੌਰ ਤੇ ਪਿੰਡਾਂ ਦੇ ਵਿੱਚ ਜੋ ਨਸ਼ੇ ਦੇ ਵਿਰੁੱਧ ਆ ਉਹ ਲੜਾਈ ਸ਼ੁਰੂ ਕੀਤੀ ਜਾਵੇ, ਕਿਉਂਕਿ ਇਹ ਲੜਾਈ ਕੋਈ ਇੱਕ ਜਥੇ ਦੀ ਨਹੀਂ, ਇੱਕ ਜਥੇਬੰਦੀ ਦੀ ਨਹੀਂ, ਕੋਈ ਇੱਕ ਵਿਚਾਰਧਾਰਾ ਦੀ ਨਹੀਂ, ਕੋਈ ਇੱਕ ਬੰਦੇ ਦੀ ਨਹੀਂ। ਇਹ ਜਿਹੜੀ ਲੜਾਈ ਆ, ਜਿਵੇਂ ਬਾਈ ਦੀਪ ਸਿੱਧੂ ਨੇ ਕਿਹਾ ਸੀ ਕਿ ਇਹ ਸਾਡੀ ਹੋਂਦ ਦੀ ਲੜਾਈ ਆ, ਤੇ ਸਾਡੀ ਹੋਂਦ ਨੂੰ ਖਤਰਾ ਇਸ ਕਰਕੇ ਆ ਕਿਉਂਕਿ ਸਾਡੀ ਨੌਜਵਾਨੀ ਇਹਨਾਂ ਨੇ ਦਸ ਲੱਖ ਦੇ ਕਰੀਬ ਇਹ ਵੀਹ ਪੱਚੀ ਸਾਲ ਦੇ ਵਿੱਚ ਇਹਨਾਂ ਨੇ ਨਸ਼ੇ ਦੇ ਨਾਲ ਮਾਰ ਦਿੱਤੀ ਆ। ਪਹਿਲਾਂ ਇਹਨਾਂ ਨੇ ਗੋਲੀਆਂ ਦੇ ਨਾਲ ਸਾਡਾ ਢਾਈ ਸੌ ਜੋ ਢਾਈ ਲੱਖ ਜੋ ਸਿੰਘ ਸੀ ਉਹ ਸ਼ਹੀਦ ਕੀਤਾ।
ਸ਼ੇਅਰ ਕਰ ਦਿਓ ਬਾਈ, ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ।
ਉਸ ਤੋਂ ਬਾਅਦ ਇਹਨਾਂ ਨੇ ਸਾਡਾ ਜੋ ਅੱਜ ਤੱਕ ਦਸ ਲੱਖ ਨੌਜਵਾਨ ਆ, ਇਹਨਾਂ ਨੇ ਨਸ਼ੇ ਦੀ ਭੇਂਟ ਚੜਾ ਦਿੱਤਾ, ਸਰਿੰਜਾਂ ਦੀ ਭੇਂਟ ਚੜਾ ਦਿੱਤਾ। ਸੋ ਅਸੀਂ ਰਲ ਕੇ ਉਪਰਾਲਾ ਕਰਨ ਜਾ ਰਹੇ ਹਾਂ ਕਿ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਕੈਂਪ ਲਾਏ ਜਾਣਗੇ, ਗੁਰਮਤਿ ਸਮਾਗਮ ਕੀਤੇ ਜਾਣਗੇ, ਤੇ ਜੋ ਤੁਹਾਨੂੰ ਇਹ ਵੀਰ ਸੱਜਣ ਦੇਖ ਰਹੇ ਆ, ਸਾਰਿਆਂ ਨੇ ਮੁਹਿੰਮ ਦੇ ਵਿੱਚ ਹਿੱਸਾ ਪਾਉਣ ਲਈ ਪ੍ਰਣ ਕੀਤਾ ਵਾ ਕਿ ਅਸੀਂ ਸਾਰੇ ਰਲ ਕੇ ਚੱਲਾਂਗੇ। ਪਿੰਡਾਂ ਦੇ ਵਿੱਚ ਗੁਰਮਤਿ ਸਮਾਗਮ ਕੀਤੇ ਜਾਣਗੇ, ਪੜਾਅ ਕੀਤੇ ਜਾਣਗੇ, ਨਸ਼ਾ ਵੇਚਣ ਵਾਲੇ ਨੂੰ ਰੋਕਿਆ ਜਾਊਗਾ, ਤੇ ਜਿਹੜੇ ਨੌਜਵਾਨ ਵੀਰ ਸਾਡੇ ਨਸ਼ੇ ਦੀ ਦਲਦਲ ਵਿੱਚ ਫਸੇ ਆ ਉਹਨਾਂ ਨੂੰ ਪ੍ਰੇਰਿਤ ਕਰਕੇ।